ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਆਕਾਸ਼ ਹੈ।
ਆਕਾਸ਼ ਜੀ, ਤੁਸੀਂ ਸਪਰੇਅ ਕਰ ਰਹੇ ਹੋ ਗਲੀ ਗਲੀ ਜਾ ਕੇ।
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਸਰ, ਅਸੀਂ ਸਿਹਤ ਵਿਭਾਗ ਵੱਲੋਂ ਆਏ ਹਾਂ।
ਸਿਵਲ ਹਸਪਤਾਲ ਮੋਗਾ ਚੋਂ ਆਏ ਹੋ ਜੀ ਤੁਸੀਂ?
ਬਿਲਕੁਲ ਜੀ।
ਤੇ ਇਹ ਜੋ ਸਪਰੇਅ ਤੁਸੀਂ ਕਰ ਰਹੇ ਹੋ, ਕਾਸ ਤੋਂ ਬਚਾਅ ਦੀ ਕਰ ਰਹੇ ਹੈਗੇ ਆ?
ਸਰ, ਇਹ ਡੇਂਗੂ ਦੇ ਬਚਾਓ ਲਈ ਕਰਦੇ ਆ, ਮੱਛਰਾਂ ਤੋਂ ਬਚਾਓ ਲਈ।
ਮੱਛਰਾਂ ਤੋਂ। ਤੇ ਇਹਦੇ ਕੋਈ ਤੁਸੀਂ ਪੈਸੇ ਵੀ ਲੈ ਰਹੇ ਹੋ ਛਿੜਕਾਅ ਕਰਾਈ ਦੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਬਿਲਕੁਲ ਫ੍ਰੀ ਹੈ ਜੀ ਇਹ। ਕੋਈ ਫੀਸ ਨਹੀਂ, ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ।
ਤੇ ਜਿੱਥੇ ਕੋਈ ਤੁਹਾਨੂੰ ਡੇਂਗੂ ਦੇ ਚਾਰਜ ਮਿਲ ਜਾਂਦੇ ਹੈਗੇ ਆ ਕੁਛ ਨਾ ਕੁਛ, ਤੇ ਉੱਥੇ ਜਿਹੜਾ ਹੈਗਾ ਕੀ ਕਰਦੇ ਹੋ ਤੁਸੀਂ? ਉਹਨਾਂ ਨੂੰ ਸੂਚਿਤ ਕਰਦੇ ਹੋ ਘਰ ਵਾਲਿਆਂ ਨੂੰ?
ਹਾਂਜੀ ਬਿਲਕੁਲ ਸਰ, ਅਸੀਂ ਉਹਨਾਂ ਨੂੰ ਸੂਚਿਤ ਕਰਦੇ ਹਾਂ ਕਿ ਜਿਹੜੇ ਡੇਂਗੂ ਲਾਰਵੇ ਹੈਗੇ ਆ, ਉਹਨਾਂ ਨੂੰ ਤੁਸੀਂ ਮਤਲਬ ਜਿਵੇਂ ਕਿ ਵੱਧ ਪਾਣੀ ਇਕੱਠਾ ਹੋ ਜਾਂਦਾ, ਉਹਨਾਂ ਨੂੰ ਸਮਝਾਉਂਦੇ ਕਿ ਵੱਧ ਪਾਣੀ ਇਕੱਠਾ ਤੁਸੀਂ ਨਾ ਹੋਣ ਦਿਓ।
ਠੀਕ ਹੈ, ਤੇ ਉਹਦੀਆਂ ਸਾਵਧਾਨੀਆਂ ਕੀ ਵਰਤਣੀਆਂ, ਉਹ ਵੀ ਦੱਸ ਦਿਓ।
ਉਹਨਾਂ ਦੀ ਸਾਵਧਾਨੀ ਆਹੀ ਹੁੰਦੀ ਹੈ ਜੀ ਕਿ ਬਸ ਵੱਧ ਤੋਂ ਵੱਧ ਸਫਾਈ ਰੱਖਣ ਤੇ ਵੱਧ ਤੋਂ ਵੱਧ ਪਾਣੀ ਇਕੱਠਾ ਨਾ ਹੋਣ ਦੇਣ।
ਠੀਕ ਹੈ ਜੀ, ਤੁਹਾਡਾ ਤੇ ਤੁਹਾਡੇ ਵਿਭਾਗ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਓਕੇ ਜੀ, ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿੰਕੂ ਕੁਮਾਰ ਹੈ ਜੀ।
ਰਿੰਕੂ ਜੀ, ਤੁਸੀਂ ਸਿਹਤ ਵਿਭਾਗ ਵੱਲੋਂ ਆਏ ਹੈਗੇ ਆ, ਮੋਗਾ ਵੱਲੋਂ ਤੁਹਾਡੀ ਡਿਊਟੀ ਲੱਗੀ ਹੈ। ਗਲੀ ਗਲੀ ਜਾ ਕੇ ਤੁਸੀਂ ਜਿਹੜੀ ਸਪਰੇਅ ਕਰ ਰਹੇ ਹੋ, ਕਿਸ ਤੋਂ ਬਚਾਅ ਦੀ ਜਿਹੜੀ ਹੈਗੀ ਹੈ ਇਹ ਸਪਰੇਅ ਕੀਤੀ ਜਾ ਰਹੀ ਹੈ?
ਸਰ, ਇਹ ਹੈਗੀ ਹੈ ਜੀ ਡੇਂਗੂ ਤੋਂ ਬਚਣ ਲਈ। ਡੇਂਗੂ ਮੱਛਰ ਅੱਜ ਕੱਲ੍ਹ ਬਹੁਤ ਫੈਲ ਰਿਹਾ ਜੀ। ਇਸ ਕਰਕੇ ਗੰਦੇ ਪਾਣੀ ਜਾਂ ਸਾਫ਼ ਪਾਣੀ ਦੇ ਵਿੱਚ ਵੀ ਹੋ ਜਾਂਦਾ ਇਹ, ਤੇ ਇਸ ਕਰਕੇ ਅਸੀਂ ਮਤਲਬ ਕਿ ਸਪਰੇਅ ਵਗੈਰਾ ਕਰਦੇ ਹਾਂ।
ਜਦ ਤੁਸੀਂ ਘਰਾਂ ਦੇ ਵਿੱਚ ਪਹੁੰਚਦੇ ਆ, ਕਿਹੜੀਆਂ ਮੇਨ ਮੇਨ ਚੀਜ਼ਾਂ ਤੁਸੀਂ ਚੈੱਕ ਕਰਦੇ ਹੋ?
ਉੱਥੋਂ ਜੀ ਕੂਲਰ ਚੈੱਕ ਕਰਦੇ ਹਾਂ ਜੀ, ਫਰਿੱਜ ਦੀਆਂ ਟਰੇਆਂ ਚੈੱਕ ਕਰਦੇ ਹਾਂ, ਗਮਲੇ ਵਗੈਰਾ 'ਚ ਪਾਣੀ ਵਗੈਰਾ ਹੋਵੇ ਉਹ ਚੈੱਕ ਕਰਦੇ ਹਾਂ।
ਠੀਕ ਹੈ, ਤੇ ਜਿੱਥੇ ਤੁਹਾਨੂੰ ਕੋਈ ਸ਼ੱਕ ਪੈਂਦਾ ਹੈਗਾ, ਉਹਨਾਂ ਨੂੰ ਫਿਰ ਤੁਸੀਂ ਸਮਝਾਉਣੇ ਆ ਘਰ ਘਰ ਦੇ ਮੈਂਬਰਾਂ ਨੂੰ?
ਹਾਂਜੀ, ਅਸੀਂ ਸਮਝਾਈਦਾ ਹੈ ਵੀ ਭਾਈ ਅੱਗੇ ਤੋਂ ਸਫਾਈ ਰੱਖੋ ਤੇ ਇਹਨਾਂ ਨੂੰ ਮਤਲਬ ਕਿ ਵੱਧ ਤੋਂ ਵੱਧ ਜਿੰਨੀ ਵੀ ਸਫਾਈ ਹੋਈ ਜਾਵੇ ਉਨੇ ਹੀ ਠੀਕ ਹੈ।
ਤੋ ਚਲੋ ਇਹ ਤਾਂ ਘਰਾਂ ਦੇ ਵਿੱਚ ਹੈ, ਕੋਈ ਗਲੀਆਂ ਦੇ ਵਿੱਚ ਤੁਹਾਨੂੰ ਖੜਾ ਪਾਣੀ ਦੀਂਹਦਾ ਹੈ ਜਾਂ ਕੋਈ ਗਲੀਆਂ ਨਾਲੀਆਂ ਜਿਸ ਤਰ੍ਹਾਂ ਬੰਦ ਪਈਆਂ, ਉੱਥੇ ਵੀ ਤੁਸੀਂ ਕੋਈ ਛਿੜਕਾਅ ਵਗੈਰਾ ਕਰਦੇ ਹੋ ਇਹ?
ਹਾਂਜੀ, ਇੱਥੇ ਵੀ ਸਪਰੇਅ ਕਰੀਦੀ ਹੈ ਜੀ ਤਾਂ ਕਿ ਵੱਧ ਤੋਂ ਵੱਧ ਬਚਿਆ ਜਾਵੇ।
ਚਲੋ, ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਇੰਨੀ ਗਰਮੀ ਦੇ ਵਿੱਚ ਤੁਸੀਂ ਸਪਰੇਅ ਕਰ ਰਹੇ ਹੋ ਔਰ ਲੋਕਾਂ ਨੂੰ ਜਾਣਕਾਰੀ ਦੇ ਰਹੇ ਹੋ ਡੇਂਗੂ ਤੋਂ ਬਚਣ ਦੀ, ਕਿਉਂਕਿ ਡੇਂਗੂ ਜੇਕਰ ਹੋ ਜਾਂਦਾ ਤਾਂ ਸਿੱਲਾਂ ਦੀ ਪ੍ਰੋਬਲਮ ਬਹੁਤ ਆਉਂਦੀ ਹੈ। ਫਿਰ ਲੋਕਾਂ ਦਾ ਲੱਖਾਂ ਰੁਪਈਆ ਜਿਹੜਾ ਹੈਗਾ ਡਾਕਟਰਾਂ ਦੇ ਕੋਲ ਟੱਪ ਜਾਂਦਾ ਹੈ। ਇਸ ਕਰਕੇ ਤੁਹਾਡਾ, ਤੁਹਾਡੇ ਵਿਭਾਗ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।